ਭਾਜਪਾ ਕਿਵੇਂ ਲੈ ਸਕਦੀ ਹੈ ਕਿਸੇ ਦਾ ਨਿੱਜੀ ਡਾਟਾ? ਤਾਂ ਸੁਨੀਲ ਜਾਖੜ ਦਾ ਪਲਟਵਾਰ, ਲੋਕਾਂ ਤੱਕ ਪਹੁੰਚਾ ਰਹੇ ਹਾਂ ਕੇਂਦਰ ਦੀਆਂ ਯੋਜਨਾਵਾਂ। ਸੀਐਮ ਮਾਨ ਨੇ ਕੇਂਦਰ ਸਰਕਾਰ ਦੇ ਵੱਲੋਂ ਰਾਸ਼ਨ ਕਾਰਡ ਕੱਟਣ ਦੇ ਫੈਸਲੇ ਦਾ ਕੀਤਾ ਵਿਰੋਧ। ਬੋਲੇ, ਵੋਟ ਚੋਰੀ ਤੋਂ ਬਾਅਦ ਹੁਣ ਰਾਸ਼ਨ ਚੋਰ ਵੀ ਬਣੀ ਭਾਜਪਾ, ਪਰ ਨਹੀਂ ਕੱਟਣ ਦਿਆਂਗਾ ਇੱਕ ਵੀ ਰਾਸ਼ਨ ਕਾਰਡ। ਗਿੱਦੜਬਾਹਾ ਦੇ ਸਕੂਲ ਦੇ ਵਿੱਚ ਬਾਸਕਟਬਾਲ ਖੇਡਦੇ ਵਿਦਿਆਰਥੀ ਦੀ ਅਚਾਨਕ ਮੌਤ। ਖੇਡਦੇ ਖੇਡਦੇ ਅਚਾਨਕ ਹੇਠਾਂ ਡਿੱਗਿਆ ਮਨਵੀਰ ਸਿੰਘ, ਮੌਤ ਦੇ ਕਾਰਨਾਂ ਦਾ ਨਹੀਂ ਹੋਇਆ ਖੁਲਾਸਾ। ਹੁਸ਼ਿਆਰਪੁਰ ਹਾਦਸੇ ਤੇ ਸੀਐਮ ਮਾਨ ਨੇ ਜਤਾਇਆ ਦੁੱਖ, ਮ੍ਰਿਤਕਾਂ ਦੇ ਪਰਿਵਾਰਾਂ ਦੇ ਲਈ 2-2 ਲੱਖ ਰੁਪਏ ਦੀ ਸਹਾਇਤਾ ਰਾਸ਼ੀ ਦਾ ਐਲਾਨ। ਜ਼ਖਮੀਆਂ ਦਾ ਵੀ ਹੋਵੇਗਾ ਮੁਫਤ ਇਲਾਜ। ਐਲਪੀਜੀ ਟੈਂਕਰ ਪਲਟਣ ਤੋਂ ਬਾਅਦ ਹੋਇਆ ਸੀ ਬਲਾਸਟ। ਹੁਸ਼ਿਆਰਪੁਰ ਹਾਦਸੇ ਦੇ ਜ਼ਖਮੀਆਂ ਨੂੰ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਜਾਣਿਆ ਹਾਲ, ਕਿਹਾ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕਰਵਾਏ ਸਰਕਾਰ, ਪੀੜਤਾਂ ਨੂੰ 1-1 ਕਰੋੜ ਦੀ ਦਿੱਤੀ ਜਾਵੇ ਸਹਾਇਤਾ ਰਾਸ਼ੀ। ਕਰਨਾਟਕ 'ਚ ਕਾਂਗਰਸ ਵਿਧਾਇਕ ਕੇਸੀ ਵਰਿੰਦਰ ਨੂੰ ਈਡੀ ਨੇ ਕੀਤਾ ਗ੍ਰਿਫਤਾਰ। ਰੇਡ ਦੇ ਦੌਰਾਨ 12 ਕਰੋੜ ਕੈਸ਼ ਤੇ 6 ਕਰੋੜ ਰੁਪਏ ਦੇ ਗਹਿਣੇ ਬਰਾਮਦ। ਗੈਰ ਕਾਨੂੰਨੀ ਸੱਟੇਬਾਜ਼ੀ ਮਾਮਲੇ ਦੇ ਵਿੱਚ ਹੋਈ ਕਾਰਵਾਈ। ਡੈਮਾਂ 'ਚ ਲਗਾਤਾਰ ਵਧ ਰਹੇ ਪਾਣੀ ਨੇ ਵਧਾਈ ਚਿੰਤਾ। ਪੌਂਗ ਡੈਮ ਦੇ ਵਿੱਚ ਖਤਰੇ ਦੇ ਨਿਸ਼ਾਨ ਤੋਂ 5 ਫੁੱਟ ਉੱਪਰ ਵਾਟਰ ਲੈਵਲ। ਭਾਖੜਾ ਡੈਮ ਦੇ ਵੀ ਖੋਲ੍ਹੇ ਗਏ ਫਲੱਡ ਗੇਟ। ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਤੇ ਸੁਖਬੀਰ ਸਿੰਘ ਬਾਦਲ। ਬੱਲੂਆਣਾ ਦੇ ਪਿੰਡ ਸੈਦਾਂਵਾਲੀ ਦੇ ਵਿੱਚ ਨੁਕਸਾਨ ਦਾ ਲਿਆ ਜਾਇਜ਼ਾ, ਮੁਆਵਜ਼ੇ ਨੂੰ ਲੈ ਕੇ ਸਰਕਾਰ ਤੇ ਚੁੱਕੇ ਸਵਾਲ। ਮਸ਼ਹੂਰ ਕਮੇਡੀਅਨ ਜਸਵਿੰਦਰ ਭੱਲਾ ਦਾ ਹੋਇਆ ਅੰਤਿਮ ਸੰਸਕਾਰ। ਮੋਹਾਲੀ ਦੇ ਬਲੌਂਗੀ ਦੇ ਵਿੱਚ ਨਮ ਅੱਖਾਂ ਦੇ ਨਾਲ ਦਿੱਤੀ ਗਈ ਵਿਦਾਈ। ਹਾਲੀਵੁੱਡ ਤੋਂ ਲੈ ਕੇ ਸਿਆਸੀ ਗਲਿਆਰੇ ਦੀਆਂ ਵੱਡੀਆਂ ਹਸਤੀਆਂ ਹੋਈਆਂ ਸ਼ਾਮਿਲ।
हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab. ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲਟਨ ਦੇ ਵਿੱਚ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਨਾਭਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ। ਨਾਭਾ ਦਾ ਅੰਮ੍ਰਿਤਧਾਰੀ ਸਰਪੰਚ ਐਵਾਰਡ ਵਾਪਸ ਕਰੇਗਾ। ਸਰਪੰਚ ਗੁਰਧਿਆਨ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ। ਕੇਂਦਰ ਸਰਕਾਰ ਨੂੰ ਐਵਾਰਡ ਵਾਪਸ ਕਰਾਂਗਾ, ਸਰਪੰਚ ਨੇ ਐਲਾਨ ਕਰ ਦਿੱਤਾ ਹੈ। ਪੂਰੇ ਪਿੰਡ ਨੇ ਮਤਾ ਪਾਸ ਕਰਦੇ ਹੋਏ ਫੈਸਲਾ ਲੈ ਲਿਆ। ਸ੍ਰੀ ਸਾਹਿਬ ਦੇ ਕਾਰਨ ਲਾਲ ਕਿਲ੍ਹੇ ਦੇ ਵਿੱਚ ਜਾਣ ਤੋਂ ਦਰਅਸਲ ਸਰਪੰਚ ਨੂੰ ਰੋਕਿਆ ਗਿਆ ਸੀ। 15 ਅਗਸਤ ਨੂੰ ਪੁਲਿਸ ਅਫਸਰ ਨੇ ਉਸ ਨੂੰ ਰੋਕਿਆ, ਜਿਸ ਦੇ ਬਾਅਦ ਦਿੱਲੀ ਤੋਂ ਆਪਣੇ ਪਿੰਡ ਵਾਪਸ ਆ ਗਏ ਸਨ। news18 punjab ਦੇ ਵੱਲੋਂ ਇਹਨਾਂ ਦੇ ਪਿੰਡ ਜਾ ਕੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ। ਉਹਨਾਂ ਦੇ ਵੱਲੋਂ ਪੂਰਾ ਘਟਨਾਕ੍ਰਮ ਬਿਆਨ ਕੀਤਾ ਗਿਆ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਇਸ ਸਮਾਗਮ ਦੇ ਵਿੱਚ, ਆਜ਼ਾਦੀ ਦਿਹਾੜੇ ਦਾ ਜੋ ਕਿ ਵੱਡੇ ਪੱਧਰ ਤੇ ਸਮਾਗਮ ਦਿੱਲੀ ਦੇ ਵਿੱਚ ਸੀਗਾ, ਉਸ ਦੇ ਵਿੱਚ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਤੇ ਇਸ ਦੇ ਬਾਅਦ ਹੁਣ ਨਾਭਾ ਦੇ ਅੰਮ੍ਰਿਤਧਾਰੀ ਸਰਪੰਚ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਹੈ। ਸਰਪੰਚ ਗੁਰਧਿਆਨ ਦੇ ਵੱਲੋਂ ਐਵਾਰਡ ਵਾਪਸ ਕੀਤਾ ਜਾਵੇਗਾ। ਸਰਪੰਚ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਨੂੰ ਐਵਾਰਡ ਵਾਪਸ ਕਰਾਂਗਾ। ਪੂਰੇ ਪਿੰਡ ਨੇ ਬਕਾਇਦਾ ਮਤਾ ਪਾਇਆ, ਮਤਾ ਪਾਸ ਕਰਦੇ ਹੋਏ ਇਹ ਫੈਸਲਾ ਲਿਆ ਗਿਆ।
ਸਾਨੂੰ ਮੈਸੇਜ ਦਿੱਤਾ ਸੀਗਾ, ਉਹਨਾਂ ਨੇ ਸਾਨੂੰ ਮੈਸੇਜ ਦਿੱਤਾ ਸੀ ਕਿ ਸਾਨੂੰ ਜੇ ਤੁਸੀਂ ਆਉਣਾ ਚਾਹੁੰਦੇ ਹੋ ਕਿਸੇ ਵੀ ਸਰਕਾਰੀ ਸਮਾਗਮ 'ਚ ਜਾਂ ਕਿਤੇ ਵੀ ਹੋਰ, ਤਾਂ ਭਾਈ ਸਾਹਿਬ ਅਸੀਂ ਸ਼੍ਰੀ ਸਾਹਿਬ ਤੁਹਾਨੂੰ ਅਲਾਓ ਨਹੀਂ ਕਰਾਂਗੇ। ਜਦ ਕਿ ਜੋ ਸਾਨੂੰ ਚੀਜ਼ ਅਕਾਲ ਪੁਰਖ ਵੱਲੋਂ ਜਾਂ ਗੁਰੂਆਂ ਵੱਲੋਂ ਬਖਸ਼ੀ ਗਈ ਹੈ, ਇਹਨਾਂ ਦੀ ਕੀ ਮਜਾਲ ਹੈ। ਅਸੀਂ ਇਹ ਮੈਸੇਜ ਉਹਨਾਂ ਨੂੰ ਵਾਪਸ ਭੇਜ ਰਹੇ ਹਾਂ ਕਿ ਅੱਜ ਗ੍ਰਾਮ ਸਭਾ 'ਚ ਮਤਾ ਵੀ ਪੈ ਗਿਆ ਔਰ ਪੂਰਾ ਪੰਜਾਬ ਇਸ ਗੱਲ ਤੇ ਨਾਲ ਵੀ ਹੈ। ਔਰ ਇਹ ਸਰਪੰਚ, ਜਿੰਨੀ ਇਹਨਾਂ ਦੀ ਸਰਪੰਚ ਸਾਹਿਬ ਦੀ ਪਹਿਲਾਂ ਇੱਜ਼ਤ ਸੀ, ਅਸੀਂ ਕਹਾਂਗੇ ਹੁਣ ਪੰਜਾਬ ਵੱਲੋਂ ਉਹ ਇੱਜ਼ਤ ਹੋਊਗੀ।
ਉਦੋਂ ਵੱਡਾ ਬੰਦਾ ਕੋਈ ਜੇ ਕਰ ਰਿਹਾ ਇਨਕੁਆਰੀ ਕਰਕੇ ਕੋਈ ਭੇਜ ਰਿਹਾ, ਜਿਵੇਂ ਰਾਜਸਥਾਨ ਵਾਲਾ ਹੋਇਆ, ਉਹਨਾਂ ਨੇ ਘੱਟੋ ਘੱਟ ਇਹ ਕਹਿਤਾ ਵੀ ਰੂਲ ਅਸੀਂ ਬਣਾਏ ਸੀ ਗਲਤ ਆ, ਉਹ ਰੂਲ ਅਮੈਂਡ ਕਰਤੇ, ਅੱਗੇ ਤੋਂ ਨਹੀਂ ਹੋਏਗਾ। ਕੋਈ ਇਹੋ ਜਿਹੀ ਗੱਲ ਗ੍ਰਾਮ ਸਭਾ ਦੇ ਮਤੇ ਤੋਂ ਬਾਅਦ ਜਦੋਂ ਹੁਣ ਇਹ ਮਤਾ ਜਾਊਗਾ, ਭੇਜਣਗੇ ਮਤਲਬ ਹੋਮ ਮਿਨਿਸਟਰੀ ਨੂੰ ਵੀ, ਪੰਜਾਬ ਦੇ ਚੀਫ ਮਿਨਿਸਟਰ ਨੂੰ ਵੀ, SGPC ਨੂੰ ਵੀ, ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਜੇ ਉਹ ਪਿੰਡ ਦੀ ਪਾਰਲੀਮੈਂਟ ਦੀ ਕਦਰ ਕਰਦੇ ਨੇ, ਜੇ ਉਹਨਾਂ ਨੂੰ ਲੱਗਦਾ।
ਸਾਡੇ ਨਾਲ ਖੁਦ ਨਾਭਾ ਦੇ ਪਿੰਡ ਕਾਲਸਨਾ ਦੇ ਸਰਪੰਚ ਗੁਰਧਿਆਨ ਸਿੰਘ ਜੁੜ ਚੁੱਕੇ ਨੇ। ਸਰਪੰਚ ਸਾਹਿਬ, ਤੁਹਾਡਾ ਸਵਾਗਤ ਹੈ news18 punjab ਤੇ। ਜੋ ਜਾਣਕਾਰੀ ਸੀ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ ਕਿ ਬਕਾਇਦਾ ਪੰਚਾਇਤ ਦੇ ਵੱਲੋਂ ਮਤਾ ਪਾਇਆ ਗਿਆ, ਤੁਹਾਡੇ ਵੱਲੋਂ ਇਹ ਸਨਮਾਨ ਐਵਾਰਡ ਵਾਪਸ ਕੀਤਾ ਜਾਵੇਗਾ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਤਾਂ ਸਰ ਇਕੱਲਾ ਮੇਰਾ ਫੈਸਲਾ ਨਹੀਂ ਜੀ, ਹੁਣ ਗ੍ਰਾਮ ਸਭਾ ਦਾ ਫੈਸਲਾ, ਸਾਰੇ ਸਾਡੇ ਪਿੰਡ ਦੇ ਨਾਗਰਿਕਾਂ ਦਾ ਫੈਸਲਾ ਵੀ ਹਾਂਜੀ, ਜਦ ਸਾਨੂੰ ਉੱਥੇ ਨਹੀਂ ਸਨਮਾਨ ਦਿੱਤਾ ਗਿਆ ਔਰ ਅੰਦਰ ਨਹੀਂ ਜਾਣ ਦਿੱਤਾ ਤਾਂ ਅਸੀਂ ਇਹ ਸਨਮਾਨ ਰੱਖ ਕੇ ਕੀ ਕਰਨਾ ਜੀ।
ਜੀ ਸਰ, ਮੈਂ ਪੂਰੇ ਘਟਨਾਕ੍ਰਮ ਬਾਰੇ ਜਾਣਨਾ ਚਾਹਾਂਗਾ ਜਿਹੜਾ ਕਿ 15 ਅਗਸਤ ਨੂੰ ਆਜ਼ਾਦੀ ਦਿਹਾੜਾ ਮਨਾਇਆ ਗਿਆ, ਲਾਲ ਕਿਲੇ ਤੇ ਵੱਡਾ ਸਮਾਗਮ ਸੀਗਾ, ਉੱਥੇ ਉਹ ਹੋਇਆ ਕੀ, ਆਖਰਕਾਰ ਕਿਸ ਦੇ ਵੱਲੋਂ ਤੁਹਾਨੂੰ ਰੋਕਿਆ ਗਿਆ, ਉਹਨਾਂ ਦਾ ਕੀ ਤਰਕ ਸੀਗਾ, ਕੀ ਕੁਝ ਕਿਹਾ ਗਿਆ?
ਜਦੋਂ ਜਿਵੇਂ ਪਹਿਲਾਂ ਵੀ ਚੱਲ ਰਹੀਆਂ ਨਿਊਜ਼ ਵੀ ਦੇਖੋ, 2 ਮਹੀਨੇ ਪਹਿਲਾਂ ਇਹਨਾਂ ਨੇ ਸਾਡੇ ਪ੍ਰੂਫ ਮੰਗੇ, ਸਾਰੀਆਂ ਸਾਡੇ ਇਨਕੁਆਇਰੀਆਂ ਕਰਾਈਆਂ ਵੀ ਕੀ ਬੈਕਗ੍ਰਾਉਂਡ ਇਹਨਾਂ ਦਾ ਕਿਵੇਂ ਹੈ, ਤੇ ਸਾਨੂੰ 15 ਅਗਸਤ ਇਨਵਾਈਟ ਕੀਤਾ ਗਿਆ ਤੇ 13 ਤਰੀਕ ਨੂੰ ਇੱਥੋਂ ਅਸੀਂ ਚਲੇ ਗਏ ਸੀ ਪੰਜਾਬ ਤੋਂ ਸਵੇਰੇ ਤੇ 17 ਦੀ ਸਾਡੀ ਵਾਪਸੀ ਸੀਗੀ। 13 ਤੇ 14 ਨੂੰ ਸਾਡੇ ਨਾਲ ਵਧੀਆ ਉੱਥੇ ਚੱਲਿਆ ਸਿਸਟਮ ਤੇ 14 ਨੂੰ ਸਾਨੂੰ ਸਨਮਾਨਿਤ ਵੀ ਕੀਤਾ ਗਿਆ ਜਲ ਵਿਭਾਗ ਵੱਲੋਂ।
ਠੀਕ ਹੈ,
ਤੇ ਉਸ ਤੋਂ ਬਾਅਦ ਜੀ 15 ਨੂੰ ਸਵੇਰੇ ਅਸੀਂ ਜਦ ਜਾਣਾ ਸੀ ਲਾਲ ਕਿਲੇ ਤੇ, ਅਰਲੀ ਮਾਰਨਿੰਗ ਇਹਨਾਂ ਨੇ ਬੁਲਾਇਆ ਸੀ ਤੇ 5 ਵਜੇ ਅਸੀਂ 5:15 ਉੱਥੇ ਪਹੁੰਚ ਗਏ ਸੀ ਲਾਲ ਕਿਲੇ ਤੇ ਆਪਣੇ ਮੈਟਰੋ ਰਾਹੀਂ ਸਟੇਸ਼ਨ ਤੇ ਜੀ। ਉੱਥੇ ਸਾਨੂੰ ਪਹਿਲਾਂ ਰੋਕਿਆ ਗਿਆ, ਉੱਥੇ ਸਾਨੂੰ ਇਹ ਕਹਿੰਦੇ ਵੀ ਸਰ ਤੁਸੀਂ ਨਹੀਂ ਜਾ ਸਕਦੇ, ਤੇ ਅਸੀਂ ਉੱਥੇ ਸਾਰੇ ਆਪਦੇ ਦਿਖਾਏ ਵੀ ਸਾਡੇ ਕੋਲ ਇਨਵੀਟੇਸ਼ਨ ਲੈਟਰ ਹੈ, ਸਾਰਾ ਕੁਛ ਹੈ ਜੀ।
ਠੀਕ ਹੈ,
ਤੇ ਚਲੋ 5-10 ਮਿੰਟ ਉਹਨੇ ਸਾਨੂੰ ਉੱਥੇ ਰੋਕਿਆ। ਉਸ ਤੋਂ ਬਾਅਦ ਕਹਿੰਦੇ ਵੀ ਗੇਟ ਨੰਬਰ 5 ਤੇ ਚਲੇ ਜਾਓ, ਉੱਥੇ ਆਪਣੇ ਸਪੈਸ਼ਲ ਗੈਸਟ ਦੀ ਐਂਟਰੀ ਹੈ, ਉੱਥੇ ਸਾਡੇ ਸੀਨੀਅਰ ਨੇ, ਉਹਨਾਂ ਨਾਲ ਗੱਲ ਕਰ ਲਓ।
ਠੀਕ ਹੈ,
ਤੇ ਉਸ ਤੋਂ ਬਾਅਦ ਅਸੀਂ 5 ਨੰਬਰ ਤੇ ਗਏ ਤੇ ਉੱਥੇ ਜਾ ਕੇ ਅਸੀਂ ਦੇਖਿਆ ਜੀ ਤੇ ਲਾਈਨ ਤੇ ਲਾ ਕੇ ਕੋਈ ਸੀਨੀਅਰ ਦੇਖਿਆ ਨਹੀਂ ਸਾਨੂੰ। ਫਿਰ ਉਸ ਤੋਂ ਬਾਅਦ ਉਹਨਾਂ ਨੇ ਅੱਗੇ ਜਾ ਕੇ ਸਾਨੂੰ ਜਦੋਂ ਮਸ਼ੀਨਾਂ ਡਿਟੈਕਟਰ ਲੱਗੇ ਹੁੰਦੇ ਨੇ ਉੱਥੋਂ ਫੇਰ ਵਾਪਸ ਭੇਜਤਾ। ਸਰ ਕਹਿੰਦੇ ਇਹ ਨਹੀਂ ਤੁਸੀਂ ਜਾ ਸਕਦੇ ਜੀ, ਸਾਡੇ ਸੀਨੀਅਰ ਨਾਲ ਗੱਲ ਕਰਵਾਓ ਜੀ। ਚਲੋ ਸੀਨੀਅਰ ਨਾਲ ਗੱਲ ਕਰੀ, ਅਸੀਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਸਾਡੀ ਬਹਿਸ ਵੀ ਹੋਈ ਥੋੜਾ ਟਾਈਮ। ਫਿਰ ਉਹਨਾਂ ਨੇ ਆਪਣੇ ਸੀਨੀਅਰ ਨਾਲ ਗੱਲ ਕਰੀ ਤੇ ਗੱਲ ਕਰਕੇ ਉਹ ਕਹਿੰਦੇ ਨਹੀਂ ਸਰ ਵੀ ਅਸੀਂ ਅਲਾਉ ਨਹੀਂ ਕਰ ਸਕਦੇ, ਸੀਨੀਅਰ ਨੇ ਵੀ ਮਨਾ ਕਰਤਾ। ਤੇ ਫਿਰ ਉਹਨਾਂ ਨੇ ਸਾਨੂੰ ਆਫਰ ਕਰਤਾ, ਕਹਿੰਦੇ ਵੀ ਤੁਸੀਂ ਉਤਾਰ ਕੇ ਸਾਡੇ ਉੱਥੇ ਤੰਬੂ ਵਾਲੇ ਉਹਨਾਂ ਦੇ ਰੂਮ ਬਣੇ ਹੋਏ ਸੀ ਵੀ ਇੱਥੇ ਰੱਖ ਜਾਓ ਸ੍ਰੀ ਸਾਹਿਬ ਸਾਰਾ ਕੁਛ, ਤੇ ਵਾਪਸੀ ਜਾ ਕੇ ਲੈ ਲਿਓ।
ਹੂੰ
ਤੇ ਫਿਰ ਅਸੀਂ ਉਹਨਾਂ ਨੂੰ ਡਿਨਾਈ ਕੀਤਾ ਵੀ ਨਹੀਂ ਸਰ, ਸਾਨੂੰ ਇਹ ਨਹੀਂ ਇਹ ਕੰਮ ਕਰਨਾ, ਸਾਨੂੰ ਗੁਰੂ ਸਾਹਿਬਾਂ ਨੇ ਜਿਹੜਾ ਬਖਸ਼ਿਆ ਉਹ ਜ਼ਰੂਰੀ ਹੈ। ਇਹ ਸਨਮਾਨ ਤਾਂ ਚਲੋ ਆਉਂਦੇ ਜਾਂਦੇ ਰਹਿੰਦੇ ਨੇ, ਤਾਂ ਚੱਲੀ ਜਾਂਦੇ ਨੇ, ਤੇ ਉਹੀ ਲਾਲ ਕਿਲ੍ਹਾ ਜਿਹੜਾ ਇੰਨੀ ਵਾਰੀ ਆਪਾਂ ਜਿੱਤ ਕੇ ਸੱਦ ਚੁੱਕੇ ਨੇ ਸਿੱਖ ਕੌਮ।
ਜੀ।
ਤੇ ਫਿਰ ਅਸੀਂ ਉੱਥੋਂ ਵਾਪਸ ਪਿੰਡ ਆ ਗਏ ਸੀ ਜੀ।
ਮਤਲਬ ਤੁਹਾਨੂੰ ਸ੍ਰੀ ਸਾਹਿਬ ਕਰਕੇ ਤੁਹਾਨੂੰ ਜਾਣ ਦੇ ਲਈ ਰੋਕਿਆ ਗਿਆ। ਸ੍ਰੀ ਸਾਹਿਬ ਵੀ ਇੱਕ ਵਜ੍ਹਾ ਉਹਨਾਂ ਦੇ ਵੱਲੋਂ ਦੱਸੀ ਗਈ ਕਿ ਕੜਾ ਉਤਾਰਨ ਦੇ ਲਈ ਵੀ ਕਿਹਾ ਗਿਆ ਸੀ।
ਨਹੀਂ ਸਰ, ਉਹਨਾਂ ਨੇ ਵਨ ਬਾਏ ਵਨ ਕੁਛ ਨਹੀਂ, ਬਸ ਉਹਨਾਂ ਨੇ ਸ੍ਰੀ ਸਾਹਿਬ ਤੇ ਕਰਿਆ ਸੀ। ਕਹਿੰਦੇ ਬਸ ਉਹਨਾਂ ਨੇ ਇਹ ਕਹਿਤਾ, ਕਹਿੰਦੇ ਵੀ ਉਤਾਰ ਕੇ ਸ੍ਰੀ ਸਾਹਿਬ ਜਾਂ ਜੋ ਵੀ ਤੁਹਾਡੇ ਕੋਲ ਜਿਹੜਾ ਉਹਨਾਂ ਨੂੰ ਹਾਰਮਫੁਲ ਲੱਗਦਾ ਸੀ ਵੀ ਅੰਦਰ ਨਹੀਂ ਜਾ ਸਕਦਾ, ਬਸ ਉਹਨਾਂ ਨੇ ਉਹਦਾ ਸਾਰਾ ਕੁਛ ਪਿੱਛੇ ਆ ਗਿਆ ਜਦੋਂ ਸ੍ਰੀ ਸਾਹਿਬ ਇਹ ਕਹਿਤਾ ਜੀ।
ਅਰੇ ਇਹ ਗੁਰਧਿਆਨ ਜੀ, ਜਿਹੜਾ ਸਨਮਾਨ ਤੁਹਾਨੂੰ ਮਿਲਿਆ, ਜਿਹੜਾ ਐਵਾਰਡ ਮਿਲਿਆ, ਕੀ ਇਹ ਇੱਕ ਦਿਨ ਪਹਿਲਾਂ 14 ਅਗਸਤ ਨੂੰ ਸਨਮਾਨ ਮਿਲ ਗਿਆ ਸੀਗਾ, ਉਸ ਤੋਂ ਬਾਅਦ ਤੁਹਾਨੂੰ ਉਸ ਆਜ਼ਾਦੀ ਦਿਹਾੜੇ ਦੇ ਸਮਾਗਮ ਦੇ ਵਿੱਚ ਇਨਵਾਈਟ ਕੀਤਾ ਗਿਆ ਸੀ?
ਹਾਂਜੀ ਸਰ, ਉੱਥੇ ਆਜ਼ਾਦੀ ਦਿਹਾੜੇ ਦੇ ਵਿੱਚ ਕੀਤਾ ਗਿਆ ਸੀ ਵੀ ਉੱਥੇ ਜਾਓ ਦੇਖੋ ਕਿਵੇਂ ਆਪਣਾ ਸਿਸਟਮ ਹੈ, ਕੀ ਸਾਰਾ ਭਾਰਤ ਦਾ ਉੱਥੇ ਚੱਲਦਾ।
ਠੀਕ ਹੈ।
100 ਪੰਚਾਇਤ ਸੀ ਪੂਰੇ ਇੰਡੀਆ ਤੋਂ ਇਨਵਾਈਟਡ। ਤੇ ਉਸ ਤੋਂ ਇਹ ਇਹਨਾਂ ਨੇ ਉੱਥੇ ਦੇਖੋ ਰਸ਼ ਬਹੁਤ ਹੁੰਦਾ 15 ਅਗਸਤ ਵਾਲੇ ਦਿਨ ਲਾਲ ਕਿਲ੍ਹੇ ਤੇ, ਇਹਨਾਂ ਨੇ ਇੱਕ ਦਿਨ ਹੋਰ ਜਗ੍ਹਾ ਤੇ ਆਪਣੀ ਸਰਕਾਰੀ ਬਿਲਡਿੰਗ 'ਚ ਇਨਵਾਈਟ ਕਰਕੇ ਜਲ ਮਿਨਿਸਟਰ ਨੇ ਆਪਣੇ ਉੱਥੇ ਵੀ ਸੋਮਨੰਨਾ ਦੇ ਨਾਮ ਤੇ ਵੀ ਤਾਮਿਲਨਾਡੂ ਤੋਂ, ਉਹਨਾਂ ਤੋਂ ਇਹ ਸਾਨੂੰ ਅਵਾਰਡ ਦਵਾਇਆ ਸੀਗਾ।
ਹੂੰ ਠੀਕ ਹੈ। ਇਹ ਸਰਪੰਚ ਸਾਹਿਬ, ਇਹ ਸਨਮਾਨ ਜੋ ਐਵਾਰਡ ਹੈ, ਕਦੋਂ ਵਾਪਸ ਕਰਨ ਜਾ ਰਹੇ ਹੋ? ਇਸ ਨੂੰ ਲੈ ਕੇ ਕੋਈ ਸਰਕਾਰ ਤੱਕ, ਕੇਂਦਰ ਤੱਕ ਕੋਈ ਸੁਨੇਹਾ ਪਹੁੰਚਾ ਦਿੱਤਾ ਗਿਆ ਪਿੰਡ ਦੀ ਪੰਚਾਇਤ ਵੱਲੋਂ, ਤੁਹਾਡੇ ਵੱਲੋਂ?
ਇਹ ਦੇਖੋ ਸਰ, ਬਾਈ ਪੋਸਟ ਤੇ ਜਾਏਗਾ, ਅਸੀਂ ਜਾ ਕੇ ਤਾਂ ਦੇਣਾ ਨਹੀਂ ਜੀ, ਹੁਣ ਸਾਡਾ ਜਾਣ ਦਾ ਤਾਂ ਕੋਈ ਮਤਲਬ ਨਹੀਂ ਬਣਦਾ ਜਾਣ ਦਾ ਜੀ, ਉੱਥੇ
ਇਹਦਾ ਇਸ ਐਵਾਰਡ ਦਾ, ਸਨਮਾਨ ਦਾ ਸਰਪੰਚ ਸਾਹਿਬ ਕੀ ਪੈਰਾਮੀਟਰ ਕੀ ਸੀ, ਮਾਪਦੰਡ ਕੀ ਸੀ, ਕਿਸ ਬਿਹਾਫ ਤੇ ਐਵਾਰਡ ਮਿਲਿਆ?
ਕੋਰੀਅਰ ਕਰਵਾ ਦਾਂਗੇ ਜਾਂ ਜੋ ਵੀ ਪਿੱਛੇ ਦਾ।
ਕੀ ਇਸ ਤੇ ਕੁਝ ਇਨਾਮੀ ਰਾਸ਼ੀ ਵੀ ਹੈ ਜਾਂ ਇੱਕ ਸਰਟੀਫਿਕੇਟ ਹੈ?
ਇਹਦਾ ਸਰ ਇਹ ਸੀ ਦੇਖੋ 2010 ਚ ਸਾਡੇ ਜਲ ਜੀਵਨ ਮਿਸ਼ਨ ਦੇ ਅਧੀਨ ਲੱਗੀ ਸੀ ਟੈਂਕੀ ਪਾਣੀ ਵਾਲੀ, ਤੇ ਉਹਦਾ ਸਾਡੇ ਪੂਰੇ ਪਿੰਡ ਵਿੱਚ ਪੂਰਾ ਜਾਣੀ ਇਕੱਲੇ ਇਕੱਲੇ ਘਰ 'ਚ ਪੂਰਾ ਸਾਫ਼ ਸੁੱਧ ਪਾਣੀ ਜਾ ਰਿਹਾ, ਉਹਦੇ ਅੰਡਰ ਸੀ ਜਲ ਜੀਵਨ ਮਿਸ਼ਨ ਦੇ ਅਧੀਨ।
ਠੀਕ ਹੈ
ਤੇ ਉਸ ਤੋਂ ਬਾਅਦ ਸਾਡੇ ਲਿਕੁਇਡ ਵੇਸਟ ਮੈਨੇਜਮੈਂਟ ਪਲਾਂਟ ਵੀ ਲੱਗਿਆ ਹੋਇਆ ਜੀ, ਥਾਪਰ ਮਾਡਲ ਵੀ ਹੈਗਾ, ਤੇ ਉਹ ਵੀ ਸਾਡਾ ਸਾਰਾ ਟਰੀਟ ਹੋ ਕੇ ਪਾਣੀ ਅੱਗੇ ਦੂਸਰੇ ਟੋਬੇ 'ਚ ਕਹਿ ਲਓ ਜਾਂਦਾ, ਤੇ ਉਸ ਤੋਂ ਬਾਅਦ ਖੇਤਾਂ ਨੂੰ ਵੀ ਲੱਗਦਾ ਜੀ। ਤੇ ਇੱਕ ਹੁਣ ਸਾਡੇ ਲੇਟੈਸਟ ਆਪਣੇ ਸੋਲਿਡ ਵੇਸਟ ਮੈਨੇਜਮੈਂਟ ਪਲਾਂਟ ਲੱਗਿਆ ਜੀ, ਉਹ ਸਾਰਾ ਸਫਾਈ ਕਰਮਚਾਰੀ ਰੱਖਿਆ ਹੋਇਆ, ਉਹ ਸਾਰਾ ਪਿੰਡ 'ਚ ਕੂੜਾ ਇਕੱਠਾ ਕਰਕੇ ਉਹਨਾਂ 'ਚ ਪਿੱਟਾਂ 'ਚ ਪਾਉਂਦਾ।
ਜੀ, ਠੀਕ ਹੈ।
ਜਿਵੇਂ ਸਾਡੇ ਸਵੱਛ ਭਾਰਤ ਤੇ ਜਲ ਜੀਵਨ ਮਿਸ਼ਨ ਦੇ ਅਧੀਨ ਸਾਨੂੰ ਅਵਾਰਡ ਮਿਲਿਆ।
ਸਰਪੰਚ ਸਾਹਿਬ, ਇਸ ਦੇ ਵਿੱਚ ਕੀ ਸਰਟੀਫਿਕੇਟ ਮਿਲਿਆ, ਕੋਈ ਇਨਾਮੀ ਰਾਸ਼ੀ ਵੀ ਮਿਲੀ ਹੈ?
ਨਹੀਂ, ਇਨਾਮੀ ਰਾਸ਼ੀ ਕੁਛ ਨਹੀਂ ਸੀ ਜੀ, ਸਰਟੀਫਿਕੇਟ ਸੀ, ਮੋਮੈਂਟੋ ਸੀ।
ਠੀਕ ਹੈ, ਠੀਕ ਹੈ ਸਰਪੰਚ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਤਾਂ ਖੁਦ ਸਰਪੰਚ ਗੁਰਧਿਆਨ ਸਾਡੇ ਨਾਲ ਜੁੜੇ, ਉਹਨਾਂ ਦੇ ਵੱਲੋਂ ਬਿਲਕੁਲ ਸਾਡੇ ਨਾਲ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਬਾਈ ਪੋਸਟ ਹੀ ਇਹ ਅਵਾਰਡ ਹੈ, ਇਹ ਸਨਮਾਨ ਜਿਹੜਾ ਸਰਟੀਫਿਕੇਟ ਮਿਲਿਆ ਉਸ ਨੂੰ ਵਾਪਸ ਕੀਤਾ ਜਾਵੇਗਾ, ਕਿਉਂਕਿ 15 ਅਗਸਤ ਨੂੰ ਜੋ ਆਜ਼ਾਦੀ ਦਿਹਾੜਾ ਸੀਗਾ, ਵੱਡਾ ਸਮਾਗਮ ਸੀ ਲਾਲ ਕਿਲੇ ਤੇ, ਉੱਥੇ ਸਿਰਫ ਸ੍ਰੀ ਸਾਹਿਬ ਦੇ ਕਾਰਨ ਉਹਨਾਂ ਨੂੰ ਅੰਦਰ ਜਾਣ ਤੋਂ ਪੁਲਿਸ ਦੇ ਵੱਲੋਂ ਜਿਹੜੀ ਫੋਰਸ ਉੱਥੇ ਤਾਇਨਾਤ ਸੀ, ਅੱਗੇ ਅੰਦਰ ਜਾਣ ਤੋਂ ਰੋਕਿਆ ਗਿਆ ਤੇ ਇਸੇ ਰੋਸ ਵਜੋਂ ਪੂਰੇ ਪਿੰਡ ਦੇ ਵੱਲੋਂ ਬਕਾਇਦਾ ਮਤਾ ਪਾਸ ਕਰਦੇ ਹੋਏ ਇਹ ਫੈਸਲਾ ਲਿਆ ਗਿਆ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਹੁਸ਼ਿਆਰਪੁਰ ਦੇ ਵਿੱਚ ਜ਼ਖਮੀਆਂ ਨੂੰ ਮਿਲਣ ਦੇ ਲਈ ਪਹੁੰਚੇ ਨੇ ਰਾਜਾ ਵੜਿੰਗ। ਰਾਜਾ ਵੜਿੰਗ ਨੇ ਜ਼ਖਮੀਆਂ ਦਾ ਹਾਲ ਜਾਣਿਆ। ਸੁਖਜਿੰਦਰ ਰੰਧਾਵਾ ਵੀ ਉਹਨਾਂ ਦੇ ਨਾਲ ਮੌਜੂਦ ਰਹੇ। ਮਾਮਲੇ ਦੀ ਗੰਭੀਰਤਾ ਦੇ ਨਾਲ ਸਰਕਾਰ ਜਾਂਚ ਕਰਵਾਵੇ, ਰਾਜਾ ਵੜਿੰਗ ਦੇ ਵੱਲੋਂ ਇਹ ਮੰਗ ਰੱਖੀ ਗਈ ਹੈ। ਪੀੜਤ ਪਰਿਵਾਰਾਂ ਨੂੰ 1 ਕਰੋੜ ਰੁਪਏ ਦੀ ਮਦਦ ਦਿੱਤੀ ਜਾਵੇ, ਇਹ ਮੰਗ ਵੀ ਰੱਖੀ ਗਈ ਹੈ। ਐਲਪੀਜੀ ਟੈਂਕਰ ਦੇ ਵਿੱਚ ਬਲਾਸਟ ਹੋਣ ਦੇ ਕਾਰਨ ਦਰਅਸਲ ਦੋ ਲੋਕਾਂ ਦੀ ਮੌਤ ਹੋਈ ਹੈ। ਜਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰਦਾ ਹੈ, ਜਦੋਂ ਕਿ ਐਲਪੀਜੀ ਗੈਸ ਜਿਹੜਾ ਟੈਂਕਰ ਸੀਗਾ ਉਸ ਦੇ ਵਿੱਚ ਬਲਾਸਟ ਹੁੰਦਾ ਤੇ ਨੇੜੇ ਨੇੜੇ ਘਰ ਸਨ, ਘਰ ਵੀ ਅੱਗ ਦੀ ਚਪੇਟ ਦੇ ਵਿੱਚ ਆ ਗਏ। ਬਹੁਤ ਦਰਦਨਾਕ ਪੂਰਾ ਹਾਦਸਾ ਵਾਪਰਦਾ ਤੇ ਉਸ ਦੇ ਬਾਅਦ ਹੀ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੋ ਕਿ ਹੁਸ਼ਿਆਰਪੁਰ ਦੇ ਵਿੱਚ ਜ਼ਖਮੀਆਂ ਦਾ ਹਾਲ ਜਾਣਨ ਦੇ ਲਈ ਪਹੁੰਚੇ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਹਸਪੀਟਲ ਦੇ ਵਿੱਚ ਜਿਹੜੇ ਜ਼ਖਮੀਆਂ ਦਾ ਇਲਾਜ ਚੱਲ ਰਿਹਾ, ਉਹਨਾਂ ਦੇ ਨਾਲ ਰਾਜਾ ਵੜਿੰਗ ਦੇ ਵੱਲੋਂ ਗੱਲਬਾਤ ਕੀਤੀ ਗਈ। ਸੁਖਜਿੰਦਰ ਰੰਧਾਵਾ ਵੀ ਉਹਨਾਂ ਦੇ ਨਾਲ ਮੌਜੂਦ ਰਹੇ ਤੇ ਪੂਰੇ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਦੀ ਮੰਗ ਕੀਤੀ ਹੈ। ਨਾਲ ਇਹ ਵੀ ਮੰਗ ਕੀਤੀ ਹੈ ਕਿ ਪੀੜਤ ਪਰਿਵਾਰਾਂ ਨੂੰ 1 ਕਰੋੜ ਰੁਪਏ ਦੀ ਮਦਦ ਦਿੱਤੀ ਜਾਵੇ।
ਮੰਦਭਾਗਾ ਹਾਦਸਾ ਹੋਇਆ। ਅੱਜ ਮੈਂ ਮੁਕੇਰੀਆਂ ਆਇਆ ਹੋਇਆ ਸੀ, ਜਿੱਥੇ ਸਾਨੂੰ ਸਾਡੇ ਲੀਡਰ ਸਾਹਿਬਾਨਾਂ ਨੇ ਇਤਲਾਹ ਦਿੱਤੀ, ਸ਼ਾਮ ਸੁੰਦਰ ਅਰੋੜਾ ਜੀ, ਪਵਨ ਆਦੀਆਂ ਜੀ। ਫਿਰ ਮੈਂ ਤੇ ਰੰਧਾਵਾ ਸਾਹਿਬ ਸਪੈਸ਼ਲ ਤੌਰ ਤੇ ਅਸੀਂ ਚੰਡੀਗੜ੍ਹ ਜਾਣਾ ਸੀ, ਕਿਉਂਕਿ ਐਡੀ ਦੁਖਦਾਈ ਘਟਨਾ ਵਾਪਰੀ ਹੈ, ਉਹਦੇ ਵਾਸਤੇ ਅਸੀਂ ਦੋਨੋਂ ਜਾਣੇ ਲੀਡਰ ਸਾਹਿਬਾਨ ਇੱਥੇ ਆਏ ਹਾਂ ਔਰ ਤਿੰਨ ਚਾਰ ਪੇਸ਼ੈਂਟਸ ਨੂੰ ਮਿਲੇ ਹਾਂ ਜਿਨ੍ਹਾਂ ਦੇ ਹਾਲਾਤ ਵਿਚਾਰਿਆਂ ਦੇ ਨਾਜ਼ੁਕ ਨੇ, ਲੇਕਿਨ ਸਿਵਲ ਸਰਜਨ ਕਹਿੰਦੇ ਨੇ ਕਿ ਆਊਟ ਆਫ ਡੇਂਜਰ ਨੇ। ਕਈ ਲੋਕਾਂ ਦੀ ਜਾਨ ਚਲੀ ਗਈ ਹੈ, ਘਰ ਪੂਰੇ ਸੜ ਗਏ ਨੇ, ਕੋਈ ਗੋਲ ਗੱਪਿਆਂ ਵਾਲਾ ਹੈ, ਕੋਈ ਦਿਹਾੜੀ ਵਾਲਾ ਹੈ ਔਰ ਕੁਝ ਲੋਕ ਹੋਰ ਹਸਪੀਟਲ 'ਚ ਐਡਮਿਟਡ ਨੇ, ਕੁਝ ਇੱਕ ਅੱਧਾ ਪੀਜੀਆਈ ਨੂੰ ਰੈਫਰ ਕੀਤਾ ਹੈ। ਸੋ ਕਹਿਣ ਦਾ ਮਤਲਬ ਕਿ ਇਹ ਹਾਦਸਾ ਜਿਹੜਾ ਹੈ ਬੜਾ ਭਿਆਨਕ ਹਾਦਸਾ ਹੈ, ਕਿਸੇ ਦੇ ਵੱਸ ਦੀ ਗੱਲ ਨਹੀਂ। ਇਹ ਵੀ ਪਤਾ ਚੱਲਿਆ ਕਿ ਜਿਹੜਾ ਟਰੱਕ ਵਾਲਾ ਸੀਗਾ, ਉਹ ਗੈਸ ਦਾ ਜਿਹੜਾ ਕੈਂਟਰ ਸੀ, ਉਹ ਕਿਤੇ ਨਾ ਕਿਤੇ ਮੋੜ ਕੇ ਉਸ ਜਗ੍ਹਾ ਤੇ ਲੈ ਕੇ ਜਾਂਦਾ ਸੀ ਜਿੱਥੇ ਉਹ ਗੈਸ ਦੀ ਚੋਰੀ ਹੁੰਦੀ ਸੀ ਤੇ ਸਿਲੰਡਰ ਨੂੰ ਫਿਲ ਅਪ ਕੀਤਾ ਜਾਂਦਾ ਸੀਗਾ। ਇਹ ਜਾਂਚ ਦਾ ਵਿਸ਼ਾ ਹੈ, ਜਿਸ ਪ੍ਰਕਾਰ ਦੀ ਸਾਡੇ ਕੋਲੇ ਜਾਣਕਾਰੀ ਆਈ ਹੈ ਔਰ ਕਿਵੇਂ ਹੋਇਆ, ਕਿਵੇਂ ਨਹੀਂ ਹੋਇਆ, ਮੈਨੂੰ ਲੱਗਦਾ ਇਮੀਡੀਏਟਲੀ ਇਸ ਸਰਕਾਰ ਨੂੰ ਇਹਦੇ ਤੇ ਸੰਜੀਦਗੀ ਦੇ ਨਾਲ ਜਾਂਚ ਕਰਨੀ ਚਾਹੀਦੀ ਹੈ ਅੰਡਰ ਸੁਪਰਵਿਜ਼ਨ ਆਫ ਚੰਗੇ ਆਫੀਸਰਸ ਦੇ, ਔਰ ਖਾਸ ਕਰਕੇ ਮਰਨ ਵਾਲਿਆਂ ਨੂੰ ਘੱਟੋ ਘੱਟ ਮੈਂ ਸਮਝਦਾ ਕਿ ਉਹਨਾਂ ਦੇ ਸਾਰੇ ਘਰ ਦਾ ਜਿਹੜਾ ਮੁਆਵਜ਼ਾ ਤੇ ਜਿਹਦੀ ਜਾਨ ਚਲੀ ਗਈ ਹੈ ਹਾਦਸੇ ਦੇ ਵਿੱਚ, ਉਹਨੂੰ ਕਰੋੜ ਰੁਪਏ ਦੀ ਮਦਦ ਉਸ ਪਰਿਵਾਰ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਇਹ ਗਰੀਬ ਲੋਕਾਂ ਦਾ ਗੁਜ਼ਾਰਾ ਇਹੀ ਸੀਗਾ ਵਿਚਾਰਿਆਂ ਦਾ। ਹਾਂ, ਮੈਂ ਇਹ ਨਹੀਂ ਕਹਿੰਦਾ ਕਿ ਇਹਦਾ ਜ਼ਿੰਮੇਦਾਰ ਫਲਾਂ ਹੈ ਜਾਂ ਕੋਈ ਹੋਰ ਹੈ, ਪਰ ਹਾਦਸੇ ਦੀ ਜਾਂਚ ਕਰਨੀ ਬੜੀ ਜ਼ਰੂਰੀ ਬਣਦੀ ਹੈ, ਕਿਉਂਕਿ ਜਿਸ ਪ੍ਰਕਾਰ ਦੀਆਂ ਗੱਲਾਂ ਆ ਰਹੀਆਂ।
ਰੁਖ ਕਰਾਂਗੇ ਅਗਲੀ ਖਬਰ ਦਾ। ਫਾਜ਼ਿਲਕਾ ਦੇ ਵਿੱਚ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰ ਰਹੇ ਨੇ ਮੰਤਰੀ ਖੁੱਡੀਆਂ। ਗੁਰਮੀਤ ਸਿੰਘ ਖੁੱਡੀਆਂ ਨੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ ਹੈ। ਸਤਲੁਜ ਦਰਿਆ ਦੇ ਨਾਲ ਹੋਏ ਨੁਕਸਾਨ ਦਾ ਵੀ ਜਾਇਜ਼ਾ ਲਿਆ ਗਿਆ ਹੈ। ਟਰੈਕਟਰ ਟਰਾਲੀ ਤੇ ਸਵਾਰ ਹੋ ਕੇ ਪਿੰਡਾਂ ਦੇ ਵਿੱਚ ਪਹੁੰਚੇ ਮੰਤਰੀ ਗੁਰਮੀਤ ਖੁੱਡੀਆਂ। ਪੀੜਤ ਲੋਕਾਂ ਦੇ ਨਾਲ ਵੀ ਉਹਨਾਂ ਦੇ ਵੱਲੋਂ ਮੁਲਾਕਾਤ ਕੀਤੀ ਕਿ ਲੋਕਾਂ ਨੂੰ ਹਰ ਤਰ੍ਹਾਂ ਦੀ ਮਦਦ ਮੁਹੱਈਆ ਕਰਵਾਉਣ ਦੇ ਨਿਰਦੇਸ਼ ਦਿੱਤੇ ਨੇ। ਕਿਉਂਕਿ ਫਾਜ਼ਿਲਕਾ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਕਈ ਪਿੰਡ ਜੋ ਕਿ ਹੜ੍ਹਾਂ ਦੀ ਚਪੇਟ ਦੇ ਵਿੱਚ ਆਏ ਨੇ, ਕਿਸਾਨਾਂ ਦੀ ਫਸਲ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਤੇ ਵੱਖ-ਵੱਖ ਜਗ੍ਹਾਵਾਂ ਤੇ ਜਿਹੜੇ ਵੀ ਹੜ੍ਹ ਪ੍ਰਭਾਵਿਤ ਖੇਤਰ ਨੇ, ਇਲਾਕੇ ਨੇ, ਉਹਨਾਂ ਇਲਾਕਿਆਂ ਦੇ ਵਿੱਚ ਵੱਖ-ਵੱਖ ਮੰਤਰੀ ਪਹੁੰਚ ਕੇ ਹਾਲਾਤਾਂ ਦਾ ਜਾਇਜ਼ਾ ਲੈ ਰਹੇ ਨੇ। ਇਸ ਦੇ ਵਿਚਾਲੇ ਤੁਹਾਨੂੰ ਫਾਜ਼ਿਲਕਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਖੁਦ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਜੋ ਕਿ ਟਰੈਕਟਰ ਤੇ ਸਵਾਰ ਹੋ ਕੇ ਪੂਰੇ ਇਲਾਕੇ ਦਾ ਦੌਰਾ ਕਰਦੇ ਹੋਏ ਨਜ਼ਰ ਆਏ। ਜਿਹੜੇ ਕਿ ਹੜ੍ਹ ਪ੍ਰਭਾਵਿਤ ਲੋਕ ਨੇ ਉਹਨਾਂ ਦੇ ਨਾਲ ਹੀ ਮੁਲਾਕਾਤ ਕੀਤੀ ਗਈ ਤੇ ਪੂਰੀ ਮਦਦ ਦਾ ਵੀ ਭਰੋਸਾ ਦਿੱਤਾ ਗਿਆ।
ਵੱਲੋਂ ਬਹੁਤ ਵੱਡੀ ਮਾਰ ਹੈ ਜਿਹੜੀ ਉਹ ਆਏ ਸਾਲ ਪੈ ਜਾਂਦੀ ਹੈ ਤੇ 23 ਚ ਵੀ ਇਹਨਾਂ ਪਿੰਡਾਂ ਤੇ ਜਿਹੜੀ ਹੜ੍ਹ ਬਣ ਗਏ ਸਨ ਤੇ ਉਹ ਜੋ ਦਰਿਆ ਤੋਂ ਪਾਣੀ ਉਛਲਿਆ ਆਉਂਦਾ ਤੇ ਇਹਨਾਂ ਲੋਕਾਂ ਦਾ ਜਿਹੜਾ ਜਨਜੀਵਨ ਤੇ ਬਹੁਤ ਵੱਡਾ ਅਸਰ ਪੈ ਜਾਂਦਾ। ਜਿੱਥੇ ਪੈਲੀਆਂ ਤਿਆਰ ਕੀਤੀਆਂ ਹੁੰਦੀਆਂ ਉਹ ਤਾਂ ਡੁੱਬ ਹੀ ਜਾਂਦੀਆਂ, ਉਸ ਤੋਂ ਇਲਾਵਾ ਜਿਹੜੇ ਘਰ-ਬਾਰ ਹੈ ਉਹਨਾਂ 'ਤੇ ਬਹੁਤ ਸਾਰੇ ਨੁਕਸਾਨ ਹੋ ਜਾਂਦੇ ਹੈ। ਹੁਣ ਜਿਵੇਂ 5-4 ਦਿਨ ਹੋ ਗਏ ਪਾਣੀ ਵੱਧ ਰਿਹਾ ਤੇ ਚਾਰੇ ਦਾ ਪ੍ਰਬੰਧ ਚਾਹੇ ਸਰਕਾਰ ਵੱਲੋਂ ਅਸੀਂ ਕਰ ਰਹੇ ਹਾਂ, ਮੈਂ ਇਹ ਵੀ ਮਹਿਸੂਸ ਕਰਦਾ ਵੀ ਸਾਰਾ ਇੰਨਾ ਪੂਰਾ ਨਹੀਂ ਆ ਰਿਹਾ ਤੇ ਇਹਨੂੰ ਹੁਣ ਅਸੀਂ ਫੀਡ ਦੇ ਰੂਪ ਵਿੱਚ ਬਦਲ ਕੇ, ਕਿਉਂਕਿ ਜਿੰਨੀ ਕੁ ਮਦਦ ਇਸ ਟਾਈਮ ਉਵੇਂ ਕਰੀ ਜਾਵੇ ਉਸ ਤਰ੍ਹਾਂ, ਬਾਕੀ ਜਿਹੜਾ ਜਿਵੇਂ ਗੌਰਮੈਂਟ ਦਾ ਹੁੰਦਾ ਹੈ, ਜਿੱਥੇ ਜਿੱਥੇ ਕੋਈ ਨੁਕਸਾਨ ਹੋਇਆ, ਨੁਕਸਾਨ ਮੁੱਖ ਮੰਤਰੀ ਸਾਹਿਬ ਨੇ ਕਿਹਾ ਹੀ ਆ ਵੀ ਉਹ ਅਸੀਂ ਇਸ ਲਈ ਕਿ ਆਪਾਂ ਵੀ ਸਮਝਦੇ ਹਾਂ ਕਿ ਉਹਨਾਂ ਤਾਂ ਭਰਪਾਈ ਨਹੀਂ ਪੂਰੀ ਹੁੰਦੀ, ਪਰ ਫਿਰ ਵੀ ਕੁਛ ਨਾ ਕੁਛ ਸਹਾਰਾ ਲੱਗ ਜੇ ਉਸ ਤਰ੍ਹਾਂ।
ਹੁਣ ਜ਼ਿਕਰ ਕਰਾਂਗੇ ਉਸ ਦਿੱਗਜ ਅਦਾਕਾਰ ਜਸਵਿੰਦਰ ਭੱਲਾ ਦਾ ਜੋ ਕਿ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਗਏ। ਹਜ਼ਾਰਾਂ ਨਮ ਅੱਖਾਂ ਦੇ ਨਾਲ ਅੱਜ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਗਈ। ਮੋਹਾਲੀ ਦੇ ਬਲੌਂਗੀ ਦੇ ਵਿੱਚ ਜਸਵਿੰਦਰ ਭੱਲਾ ਦਾ ਅੰਤਿਮ ਸੰਸਕਾਰ ਕੀਤਾ ਗਿਆ। ਪੰਜਾਬੀ ਫਿਲਮ ਇੰਡਸਟਰੀ ਦੇ ਕਈ ਵੱਡੇ ਕਲਾਕਾਰ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ। ਗਿੱਪੀ ਗਰੇਵਾਲ, ਗੈਰੀ ਸੰਧੂ, ਹੰਸਰਾਜ ਹੰਸ, ਪੰਮੀ ਬਾਈ, ਇਸ ਤੋਂ ਇਲਾਵਾ ਮੁਹੰਮਦ ਸਦੀਕ ਸਣੇ ਕਈ ਕਲਾਕਾਰ ਸ਼ਾਮਲ ਹੋਏ। ਸਿਆਸੀ ਦਲਾਂ ਦੇ ਲੀਡਰਾਂ ਨੇ ਵੀ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ। ਕੱਲ੍ਹ ਦਰਅਸਲ ਤੜਕੇ 4 ਵਜੇ ਅਜਿਹੀ ਮੰਦਭਾਗੀ ਖਬਰ ਸਾਹਮਣੇ ਆਈ ਜਦੋਂ ਕਿ ਜਸਵਿੰਦਰ ਭੱਲਾ ਦਾ 65 ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ। ਉਹਨਾਂ ਨੇ ਆਖਰੀ ਸਾਹ ਲਏ। ਕਈ ਦਿਨਾਂ ਤੋਂ ਦਰਅਸਲ ਜਸਵਿੰਦਰ ਭੱਲਾ ਬੇਹੱਦ ਬਿਮਾਰ ਚੱਲ ਰਹੇ ਸਨ। ਬ੍ਰੇਨ ਸਟ੍ਰੋਕ ਤੋਂ ਬਾਅਦ ਉਹਨਾਂ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ, ਜਿੱਥੇ ਕਿ ਉਹਨਾਂ ਦਾ ਦੇਹਾਂਤ ਹੋ ਗਿਆ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਅੰਤਿਮ ਵਿਦਾਈ ਵੇਲੇ ਕਈ ਕਲਾਕਾਰ ਬੇਹੱਦ ਭਾਵੁਕ ਹੁੰਦੇ ਹੋਏ ਨਜ਼ਰ ਆਏ।
ਗਿੱਪੀ ਗਰੇਵਾਲ, ਇਸ ਤੋਂ ਇਲਾਵਾ ਗੁਰਪ੍ਰੀਤ ਘੁੱਗੀ, ਅੱਖਾਂ ਉਹਨਾਂ ਦੀਆਂ ਤਸਵੀਰਾਂ ਦੇ ਵਿੱਚ ਨਮ ਨਜ਼ਰ ਆ ਰਹੀਆਂ ਨੇ। ਬੇਹੱਦ ਭਾਵੁਕ ਹੁੰਦੇ ਹੋਏ ਅੰਤਿਮ ਵਿਦਾਈ ਦਿੰਦੇ ਹੋਏ ਇਹਨਾਂ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਦਰਅਸਲ ਮੋਹਾਲੀ ਸਥਿਤ ਜਸਵਿੰਦਰ ਭੱਲਾ ਦੀ ਜੋ ਰਿਹਾਇਸ਼ ਹੈ, ਉਸ ਜਗ੍ਹਾ ਤੇ ਪਹਿਲਾਂ ਜਸਵਿੰਦਰ ਭੱਲਾ ਦੀ ਮ੍ਰਿਤਕ ਦੇਹ ਰੱਖੀ ਗਈ। ਉਸ ਦੇ ਬਾਅਦ ਅੰਤਿਮ ਯਾਤਰਾ ਦੀ ਸ਼ੁਰੂਆਤ ਹੁੰਦੀ। ਅੰਤਿਮ ਯਾਤਰਾ ਬਲੌਂਗੀ ਸ਼ਮਸ਼ਾਨ ਘਾਟ ਤੱਕ ਪਹੁੰਚੀ, ਜਿੱਥੇ ਕਿ ਵੱਡੀ ਗਿਣਤੀ ਵਿੱਚ ਪਹੁੰਚੇ ਲੋਕਾਂ ਦੇ ਵੱਲੋਂ ਨੂੰ ਸ਼ਰਧਾਂਜਲੀ ਦਿੱਤੀ ਗਈ। ਹਜ਼ਾਰਾਂ ਨਮ ਅੱਖਾਂ ਦੇ ਨਾਲ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਗਈ, ਅੰਤਿਮ ਸੰਸਕਾਰ ਕੀਤਾ ਗਿਆ।
ਦੇ ਹਵਾਲੇ ਨਾਲ ਬਾਕਮਾਲ ਆਦਮੀ ਸੀ, ਯਾਨੀ ਆਮਦ ਬਹੁਤ ਘੱਟ ਲੋਕਾਂ ਨੂੰ ਹੁੰਦੀ ਹੈ। ਸਕ੍ਰਿਪਟ ਲੋਕੀ ਪੜ੍ਹ ਲੈਂਦੇ ਆ, ਉਹ ਵੀ ਜੇ ਅੱਛੀ ਪੜ੍ਹ ਲੈਣ, ਅੱਛਾ ਕੰਮ ਕਰ ਲੈਣ ਤਾਂ ਉਹਨਾਂ ਦੇ ਵੀ ਸ਼ਾਬਾਸ਼, ਬਹੁਤ ਅੱਛੀ ਗੱਲ ਹੈ। ਲੇਕਿਨ ਕੋਈ ਕੋਈ ਆਰਟਿਸਟ ਹੁੰਦਾ, ਸਕ੍ਰਿਪਟ ਦਿਓ, ਆਫਟਰ ਫਿਊ ਮਿੰਟਸ ਉਹਨੂੰ ਆਮਦ ਸ਼ੁਰੂ ਹੁੰਦੀ ਹੈ ਜੀ। ਇਹ ਗਾਇਕੀ ਵਿੱਚ ਵੀ ਹੈ, ਕੁਛ ਗਵਈਏ ਉਹ ਟਾਈਪ ਲੱਗਦੇ ਯਾਰ ਉਹੋ ਜਿਹਾ ਹੀ ਗਾਣਾ ਹਰ ਵਾਰੀ। ਕੁਛ ਆਮਦ ਹੁੰਦੀ ਹੈ ਕਿ ਸਪੌਂਟੇਨੀਅਸ ਕੋਈ ਐਸੀ ਗੱਲ ਕਹਿ ਦੇਣੀ, ਐਸਾ ਸੁਰ ਲਾ ਦੇਣਾ ਕਿ ਹੈਰਾਨ ਕਰ ਦੇਣਾ ਸਾਰਿਆਂ ਨੂੰ। ਤੇ ਭੱਲਾ ਸਾਹਿਬ ਜਦੋਂ ਕੋਈ ਜੁਮਲਾ ਐਵੇਂ ਆਮਦ ਹੁੰਦੀ ਸੀ ਨਾ, ਕਹਿ ਦਿੰਦੇ ਸੀ, ਉਹ ਫਰੇਜ਼ਸ ਬਣ ਗਏ, ਮੁਹਾਵਰੇ ਬਣ ਗਏ।
ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਸੋ ਸਾਡੀ ਫਿਲਮ ਇੰਡਸਟਰੀ ਦੇ ਥੰਮ ਸੀ ਤੇ ਬਾਬਾ ਪਰਿਵਾਰ ਨੂੰ ਭਾਣਾ ਬਖਸ਼ਣ ਦਾ ਬਲ ਬਖਸ਼ੇ ਜੀ। ਤੇ ਬਹੁਤ
ਮਲਕੀਤ, ਜਿਸ ਤਰੀਕੇ ਨਾਲ ਹਾਲਾਤ ਨੇ, ਕਿਉਂਕਿ ਹਰੇਕ ਕਲਾਕਾਰ, ਹਰੇਕ ਗਾਇਕ ਉਹਨਾਂ ਦਾ ਲੋਹਾ ਮੰਨਦਾ ਸੀ, ਤੁਸੀਂ ਵੀ ਪਹੁੰਚੇ ਹੋ ਕਿਸੇ ਕਾਰਨ, ਕੋਈ ਯਾਦ ਅਜਿਹੀ ਹੋਵੇ ਜਿਹੜੀ ਤੁਹਾਡੇ ਨਾਲ ਜੁੜੀ ਹੋਵੇ ਜਾਂ ਤੁਹਾਨੂੰ ਉਹ ਜ਼ਿਹਨ 'ਚ ਰਹਿੰਦੀ ਹੋਵੇ?
ਹਾਂਜੀ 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 ਜੀ। ਯਾਦ ਜੀ, ਉਹਨਾਂ ਵਰਗਾ ਫਨਕਾਰ ਕੌਣ ਸੀ? ਸਾਰੀਆਂ ਫਿਲਮਾਂ ਤੇ ਬਹੁਤ ਵੱਡਾ ਉਹਨਾਂ ਦਾ ਹਿੱਸਾ ਹੁੰਦਾ ਸੀ ਫਿਲਮ ਨੂੰ ਸੁਪਰ ਡੂਪਰ ਹਿੱਟ ਕਰਨ ਦਾ, ਤੇ ਬਾਕੀ ਅੱਜ ਸਾਡੇ ਵਿੱਚ ਨਹੀਂ ਰਹੇ। ਤੇ ਮੈਂ ਤਾਂ ਆਹੀ ਚੀਜ਼ ਕਹਿਣਾ ਵੀ ਰੱਬ ਪਰਿਵਾਰ ਨੂੰ ਬਲ ਬਖਸ਼ੇ ਤੇ ਜੋ ਅੱਜ ਕੀ ਸਾਡੇ ਵਿੱਚ ਨਹੀਂ ਹੈਗੇ, ਸੋ ਤੇ ਸਾਰੀ ਪੰਜਾਬੀ ਇੰਡਸਟਰੀ ਨੂੰ, ਸਾਰੇ ਪੰਜਾਬੀ ਜਿਹੜੇ ਸ਼ੁਰੂ ਤੋਂ ਛਣਗਾਟੇ ਤੋਂ ਲੈ ਕੇ ਉਹਨਾਂ ਨਾਲ ਜੁੜੇ ਸੀ, ਬਹੁਤ ਵੱਡਾ ਘਾਟਾ ਪਿਆ ਜੀ, ਨਾ ਪੂਰਾ ਹੋਣ ਵਾਲਾ ਘਾਟਾ।
ਤਾਂ ਅਸੀਂ ਸਾਰੇ ਜਲੰਧਰ ਦੂਰਦਰਸ਼ਨ ਦੀ ਪੈਦਾਇਸ਼ ਹਾਂ। ਸਰਦੂਲ ਭਾਜੀ, ਮਲਕੀਤ ਭਾਜੀ, ਭੱਲਾ ਸਾਹਿਬ ਹੋਣੀ, ਤੇ ਦੂਰਦਰਸ਼ਨ ਤੇ ਕੰਮ ਕੀਤਾ ਉਹਨਾਂ ਦਿਨਾਂ ਦੇ ਵਿੱਚ। ਉਹ ਸਟਰਗਲ ਟਾਈਮ ਵੀ ਦੇਖਿਆ ਤੇ ਉਹਨਾਂ ਦਾ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਵੀ ਉੱਥੇ ਵੀ ਮਿਲਦੇ ਰਹੇ ਤੇ ਪਿੱਛੇ ਜੇ ਟੂਰ ਵੀ ਲਾਇਆ ਸੀ ਤੇ ਸਾਰੇ ਜਣੇ ਇਕੱਠੇ ਸੀ, ਹਨਾ। ਤੇ ਕ੍ਰੀਏਟੀਵਿਟੀ ਬਹੁਤ ਸੀਗੀ, ਹਨਾ। ਪਰ ਜੱਗ ਨੂੰ ਹਸਾਉਣ ਵਾਲਾ ਅੱਜ ਸਭ ਨੂੰ ਰਵਾ ਗਿਆ, ਉਹ ਗੱਲ ਆ, ਹਨਾ। ਉਹ ਲੱਗੀ ਤਾਂ ਇਦਾਂ ਜਾਂਦਾ ਵੀ ਹੁਣੇ ਭਾਜੀ ਨੇ ਉੱਠ ਕੇ ਆ ਜਾਣਾ, ਹਨਾ। ਪਰ ਇਹ ਕਹਿੰਦੇ ਹੁੰਦੇ ਆ ਵੀ ਗੁਰਬਾਣੀ 'ਚ ਵੀ ਲਿਖਿਆ ਵੀ ਇਹ ਸਭ ਝੂਠੀਆਂ ਗੱਲਾਂ ਨੇ, ਜਿਹੜਾ ਜੀਣਾ ਝੂਠ ਹੈ ਤੇ ਮਰਨਾ ਸੱਚ ਹੈ, ਹਨਾ।
ਜੀ, ਇਹ ਤਾਂ ਘਾਟਾ ਕਦੇ ਪੂਰਾ ਹੋ ਹੀ ਨਹੀਂ ਸਕਦਾ। ਇਹ ਨਾ ਪੂਰਾ ਹੋਣ ਵਾਲਾ ਘਾਟਾ ਪਰਿਵਾਰ ਨੂੰ ਜੋ ਪਿਆ, ਫਿਲਮੀ ਜਗਤ ਨੂੰ ਜੋ ਪਿਆ ਔਰ ਉਹਨਾਂ ਦੇ ਪ੍ਰਸ਼ੰਸਕਾਂ ਨੂੰ ਜੋ ਪਿਆ, ਇਹਦੀ ਘਾਟ ਕਦੇ ਵੀ ਪੂਰੀ ਨਹੀਂ ਹੋ ਸਕਦੀ।
ਕੋਈ ਅਜਿਹੀ ਯਾਦ ਜਿਹੜੀ ਤੁਹਾਡੇ ਨਾਲ?
ਬਹੁਤ ਕੰਮ ਕੀਤਾ। ਸਾਡੇ ਸਟੂਡੀਓ ਇੱਥੇ ਡਬਿੰਗਸ ਹੁੰਦੀਆਂ ਤਾਂ ਅਕਸਰ ਹੀ ਉਹਨਾਂ ਨਾਲ ਮੁਲਾਕਾਤ ਹੁੰਦੀ ਰਹਿੰਦੀ ਸੀ। ਬੈਠਦੇ ਵੀ ਸੀ, ਗੱਲਾਂ ਵੀ ਕਰਦੇ ਸੀ, ਪੁਰਾਣੀਆਂ ਗੱਲਾਂ ਵੀ ਯਾਦ ਕਰਦੇ ਸੀ। ਮੇਰੇ ਪਿਤਾ ਜੀ ਦੇ ਨਾਲ ਉਹਨਾਂ ਦੀ ਬਹੁਤ ਪੁਰਾਣੀ ਸਾਂਝ, ਸੋ ਸਾਰੀਆਂ ਗੱਲਾਂ ਬਹੁਤ ਚੈਰਿਸ਼ ਕਰਦੇ ਹੁੰਦੇ ਸੀ ਜਦੋਂ ਵੀ ਆਉਂਦੇ ਸੀ।
ਬਹੁਤ ਵੱਡਾ ਘਾਟਾ ਹੈ ਜੀ। ਲੈਜੈਂਡ ਬੰਦੇ ਸਾਡੇ ਕੋਲ ਬੜੇ ਹੀ ਘੱਟ ਸੀਗੇ। ਸਾਡੀ ਪਹਿਲਾਂ ਇੰਡਸਟਰੀ ਛੋਟੀ ਜੀ ਹੈ ਔਰ ਜੇ ਆਪਾਂ ਸੀਨੀਅਰ ਆਰਟਿਸਟਾਂ ਦੀ ਗੱਲ ਕਰੀਏ, ਮੈਮ ਨਿਰਮਲ ਰਿਸ਼ੀ ਜੀ, BN Sharma ਜੀ, ਘੁੱਗੀ ਭਾਜੀ, ਯੋਗਰਾਜ ਜੀ, ਗੁੱਗੂ ਗਿੱਲ ਜੀ ਔਰ ਭੱਲਾ ਸਾਹਿਬ, ਇਹ ਪੰਜ ਸੱਤ ਸੀਨੀਅਰ ਲੈਜੈਂਡ ਦੀ ਸਾਡੇ ਕੋਲ, ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੈ ਸਾਡੀ ਇੰਡਸਟਰੀ ਨੂੰ। ਚਾਹੇ ਆਪਾਂ ਡਾਇਲੌਗ ਡਿਲੀਵਰੀ ਦੀ ਗੱਲ ਕਰ ਲਈਏ, ਸਕ੍ਰਿਪਟ ਇੰਪਰੋਵਾਈਜੇਸ਼ਨ ਦੀ ਗੱਲ ਕਰ ਲਈਏ, ਪੰਚਿਸ ਦੀ ਗੱਲ ਕਰ ਲਈਏ, ਟਾਈਮਿੰਗ ਦੀ ਗੱਲ ਕਰ ਲਈਏ, ਹੈ ਨਾ, ਡਾਇਰੈਕਟਰ, ਪ੍ਰੋਡਿਊਸਰ, ਆਡੀਅੰਸ, ਇਹਨਾਂ ਦੀ ਸ਼ਕਲ ਦੇਖ ਕੇ ਆਪਾਂ ਟਿਕਟ ਖਰੀਦ ਲੈਂਦੇ ਸੀ। ਭੱਲਾ ਸਾਹਿਬ ਨੇ ਘੱਟ ਤੋਂ ਘੱਟ ਛੋਟੀ ਹੈ, ਤੁਸੀਂ ਬੋਰ ਨਹੀਂ ਹੋਵੋਗੇ, ਜਿੱਦਾਂ ਪਹਿਲਾਂ ਮਿਹਰ ਮਿੱਤਲ ਜੀ ਬਚਪਨ 'ਚ ਹੋਇਆ ਕਰਦੇ ਸਨ।
ਉਹਨਾਂ ਨੇ ਆਪਣੇ ਹਾਸਿਆਂ ਰਾਹੀਂ, ਉਹਨਾਂ ਨੇ ਆਪਣੇ ਹੁਨਰ ਰਾਹੀਂ, ਉਹਨਾਂ ਨੇ ਆਪਣੇ ਵਿਅੰਗ ਰਾਹੀਂ ਜਿੰਨਾ ਸਮਾਜਿਕ ਸੁਨੇਹਾ ਦਿੱਤਾ, ਉਹ ਕਮਾਲ ਦਾ ਦਿੱਤਾ ਹੁਣ ਤੱਕ। ਮੈਂ ਉਹਨਾਂ ਦੇ ਨਾਲ ਵਿਚਰਿਆ, ਉਹਨਾਂ ਕੋਲੋਂ ਪੜ੍ਹਿਆ, ਉਹਨਾਂ ਦੇ ਨਾਲ ਪੜ੍ਹਾਇਆ, ਉਹਨਾਂ ਦੇ ਨਾਲ ਸਰਵਿਸ ਕੀਤੀ, ਉਹਨਾਂ ਦੇ ਨਾਲ ਮੇਲੇ ਕੀਤੇ, ਕਿਸਾਨ ਮੇਲੇ ਕੀਤੇ, ਸੱਭਿਆਚਾਰਕ ਮੇਲੇ ਕੀਤੇ, ਟੀਵੀ ਪ੍ਰੋਗਰਾਮ ਕੀਤੇ। ਭੱਲਾ ਭਾਜੀ ਨੂੰ ਮੈਂ ਜ਼ਿੰਦਗੀ 'ਚ ਕਦੇ ਉਦਾਸ ਨਹੀਂ ਦੇਖਿਆ।
ਮਨ ਦੁਖੀ ਹੈ ਜੀ, ਮੈਂ ਕੀ ਕਹੂੰਗਾ ਹੋਰ। ਬਹੁਤ ਬਹੁਤ ਮਨ, ਜਦ ਤੋਂ ਪਤਾ ਲੱਗਿਆ ਜੀ, ਬਹੁਤ ਮਨ ਦੁਖੀ ਹੈ। ਮੈਂ ਤਾਂ ਹੁਣੀ ਪਹੁੰਚਿਆ, ਮੈਂ ਜਦ ਬੰਬੇ ਸੀਗਾ ਜੀ, ਮੈਂ ਸੰਸਕਾਰ ਤੇ ਚਲੋ ਮੈਂ ਆ ਗਿਆ ਟਾਈਮ ਸਿਰ। ਮੇਰਾ ਬੜਾ ਮਨ ਸੀਗਾ ਇੱਕ ਵਾਰ ਤਾਂ ਮੈਂ ਦਰਸ਼ਨ ਕਰ ਲਾਂ।
ਕੁਝ ਚੀਜ਼ਾਂ ਜਿਹੜੀਆਂ ਹਲੇ ਵੀ ਜ਼ਿਹਨ 'ਚ ਨੇ, ਜੋ ਉਹਨਾਂ ਨੂੰ ਇਹ ਖਬਰ ਸੁਣੀ ਉਸ ਤੋਂ ਬਾਅਦ ਮਨ 'ਚ ਆਈਆਂ, ਕੀ ਚੀਜ਼ਾਂ ਉਹ ਹੈਗੀਆਂ ਨੇ?
ਟਾਈਮ ਜਿਹੜਾ ਨਾਲ ਸਪੈਂਡ ਕੀਤਾ ਜੀ, ਉਹ ਯਾਦ ਆਉਂਦਾ ਵੀ ਕੀ ਕਿਵੇਂ ਹੱਸਦੇ ਹੱਸਦੇ ਦਿਨ ਨਿਕਲ ਜਾਂਦਾ ਸੀ, ਪਤਾ ਨਹੀਂ ਲੱਗਦਾ ਸੀ। ਕਿਉਂਕਿ ਉਹ ਕਦੇ ਵੀ, ਮੈਨੂੰ ਇੰਨੇ ਸਾਲ ਹੋ ਗਏ ਉਹਨਾਂ ਨਾਲ ਕੰਮ ਕਰਦੇ, ਮੈਂ ਉਹਨਾਂ ਨੂੰ ਕਦੇ ਅਪਸੈਟ ਨਹੀਂ ਦੇਖਿਆ, ਕਦੇ ਗੁੱਸੇ 'ਚ ਨਹੀਂ ਦੇਖਿਆ, ਕਦੇ ਕਿਤੇ ਚੀਕਦੇ ਨਹੀਂ ਦੇਖਿਆ, ਕਦੇ ਕਿਸੇ ਨੂੰ ਗੁੱਸੇ ਹੁੰਦੇ ਨਹੀਂ ਦੇਖਿਆ। ਸਾਰਾ ਦਿਨ ਹੱਸਦੇ ਖੇਡਦੇ ਨਿਕਲ ਜਾਂਦਾ ਸੀ ਸ਼ੂਟਿੰਗ ਕਰਦੇ ਹੋ। ਕਿੰਨੀਆਂ ਫਿਲਮਾਂ ਉਹਨਾਂ ਨਾਲ ਕਿੰਨਾ ਟਾਈਮ ਸਪੈਂਡ ਕੀਤਾ, ਸਾਰਾ ਯਾਦ ਆਉਂਦਾ।
ਰੁਕਾਂਗੇ ਅਗਲੀ ਖਬਰ ਦਾ। ਅਮਰੀਕਾ ਦੇ ਵਿੱਚ ਪ੍ਰਵਾਸੀ ਡਰਾਈਵਰਾਂ ਦੇ ਵੀਜ਼ੇ ਰੋਕੇ ਜਾਣ ਦਾ ਭਾਰਤ ਦੇ ਵਿੱਚ ਟਰੱਕ ਡਰਾਈਵਰਾਂ ਨੇ ਵਿਰੋਧ ਕੀਤਾ ਹੈ ਤੇ ਕਿਹਾ ਕਿ ਅਮਰੀਕਾ ਦੇ ਵਿੱਚ ਜੋ ਇੱਕ ਹਾਦਸਾ ਸੀ, ਜਿਸ ਦੀ ਸਜ਼ਾ ਸਾਰਿਆਂ ਨੂੰ ਨਹੀਂ ਮਿਲਣੀ ਚਾਹੀਦੀ। ਦੱਸ ਦਈਏ ਕਿ ਅਮਰੀਕਾ ਦੇ ਵਿੱਚ ਪੰਜਾਬੀ ਡਰਾਈਵਰ ਦੇ ਵੱਲੋਂ ਯੂ ਟਰਨ ਲੈਣ ਦੇ ਕਾਰਨ ਇੱਕ ਕਾਰ ਟਰਾਲੇ ਦੇ ਨਾਲ ਟਕਰਾ ਗਈ ਸੀ ਤੇ ਇਸ ਹਾਦਸੇ ਦੇ ਵਿੱਚ ਕਾਰ ਸਵਾਰ 3 ਲੋਕਾਂ ਦੀ ਮੌਤ ਹੋ ਗਈ, ਜਿਸ ਤੇ ਐਕਸ਼ਨ ਲੈਂਦਿਆਂ ਅਮਰੀਕਾ ਨੇ ਪ੍ਰਵਾਸੀ ਡਰਾਈਵਰਾਂ ਦੇ ਵੀਜ਼ੇ ਤੇ ਰੋਕ ਲਗਾ ਦਿੱਤੀ, ਜਿਸ ਦਾ ਕਿ ਭਾਰਤ ਦੇ ਵਿੱਚ ਲਗਾਤਾਰ ਵਿਰੋਧ ਹੋ ਰਿਹਾ ਹੈ।
कुछ हुआ अमेरिका के फ्लोरिडा में हादसा हुआ, हरजिंदर को सजा मिली, 3 लोग इसमें अमेरिकन मारे गए, मगर जो वर्क वीज़ा परमिट कैंसिल करने की बात अमेरिका ने की, उससे आप क्या वाकिफ रखते हैं, क्या आपकी राय है?
ये तो जी बहुत बुरा है और जो लोग गए हैं वो भी, और कुछ देखो यहाँ भी हादसे होते हैं, ट्रकों के बाहर भी हादसे होते ही हैं, पर किसी जान के तो कोई करता नहीं है। ये कुदरती गलती है, उसकी इतनी बड़ी सज़ा नहीं देनी चाहिए। जो सज़ा है उसको जायज़ दे दें जो उसने गलती करी है। अगर आप पूरे विश्व को ही सज़ा दोगे, अभी वर्क परमिट है, अगर काम करने जाता है, यहाँ भी ट्रक के ड्राइवर चलाते हैं जो गाड़ियाँ, वो भी अपना काम, जैसे फिर काम तो फिर तो काम ही खत्म हो गया, फिर इस लाइन में कौन आएगा। ये उन्होंने बहुत गलत अमेरिका ने किया है। इनको वर्क परमिट को तो परमिट देना चाहिए। और
जितनी आसानी से भारत में एक ट्रक ड्राइवर अपना लाइसेंस बनवा लेता है, क्या इतना आसान है विदेशी मुल्क, विदेशी धरती पर ट्रक ड्राइवर्स का लाइसेंस प्राप्त करना?
नहीं, वहाँ का तो बहुत मुश्किल है जी।
आपका क्या अनुभव है?
वहाँ पे क्लासें लगती हैं और बिना उनके वो लाइसेंस बनता नहीं। बहुत स्ट्रिक्ट ऑर्डर है वहाँ के, ये तो कहने की बातें हैं वहाँ। और यहाँ तो लाइसेंस बनाना आराम है, यहाँ लाइसेंस में इतनी दिक्कत नहीं आती क्योंकि यहाँ कोई ट्रेनिंग होती नहीं है, भाई कागजों की खाना पूरी पूरी होती है, बाकी यहाँ तो लेन देन में सब कुछ बन जाता है।
अगर एक शब्द में पूछूं, हरजिंदर के साथ आप लोग खड़े हैं, क्योंकि हरजिंदर सिख समुदाय का एक युवक है, उसके साथ हादसा हुआ, वो क्या कर रहा था? एज अ प्रोफेशनल ड्राइवर आप समझ पाएंगे, क्या वो इतना मुश्किल का काम था जो ये हादसा अंजाम हो गया?
सर वो 5-6 साल से चला रहा था, ये कोई ना कोई गलती तो आदमी ड्राइवर, अगर ड्राइवर ही अगर जैसे गलती से आएगा तो क्या करेगा, उसके यह गलत बात हुई है, उसको इतनी सजा नहीं देनी चाहिए जो दे जाए। बाकी वो तो परदेश में गया है, पैसे कमाने हर आदमी कर, उसका जान के उसका मकसद एक्सीडेंट करना तो नहीं था ना, तो ये बहुत माड़ा बात है। हाँ।
बिल्कुल, क्योंकि आपको बता दें भारत में अगर रोजाना 500 से 600 किलोमीटर अगर एक ट्रक ड्राइवर, ट्रक चालक वाहन चलाता है तो वो महज 35 से 40 हज़ार रुपये कमा लेता है। मगर विदेशी मुल्क पर, और अगर आप किसी विकसित देश में हैं, यानी अमेरिका जैसे किसी ताकतवर देश में हैं, तो वहाँ वो मासिक आमदनी 5 लाख पहुँच जाती है। शायद यही वजह है जो ड्राइवर्स बाहर जाते हैं।
इंडिया के हिसाब से 5 लाख हो। ये भी है वजह, तो एक वजह ये भी है कि जहाँ ड्राइवर की कदर नहीं करते हमारे इंडिया में, चाहे पुलिस वाले होए चाहे लोग होए, और ड्राइवर को कोई हादसा हो जाता, मारने लग जाते हैं, कदर नहीं करते।
हाँ,
बाहर ड्राइवर की इज्जत और कदर बहुत है बाहर, इसीलिए लोग हमारे जहाँ से सिख लोग जो हुआ इसीलिए बाहर जा रहे हैं सारे, फिर वहाँ जाके आमदनी भी ज़्यादा हो जाती है और ड्राइवर की कदर भी बहुत होती है। पर जो हरजिंदर सिंह के साथ हुआ, चलो उसकी गलती है, गलती हुई है, पर गलती उसकी भी है, कार वाले की भी, जिसने ले आके बीच में कार फंसा दी और 3 लोगों की डेथ हो गई, गलती उनकी भी है तो गलती हरजिंदर सिंह की भी है। पर इसके चक्कर में सभी को सज़ा नहीं देनी चाहिए कि सभी को ड्राइवर को जहाँ से हटा दिया जाए या जहाँ से वापस भेज दिया जाए, सभी को सज़ा नहीं मिलनी चाहिए।
एक सवाल ये कि एज अ सिंपैथी आप तो रखते हैं, मगर विश्व भर में, दुनिया भर में हमारे जो पंजाबी मूल के तमाम जो ड्राइवर्स हैं उनका काफ़ी दबदबा है। जो कि कनाडा में बात करें, गल्फ कंट्रीज़ में बात करें, तो आपको सिख बंदा ज़रूर मिलेगा वहाँ पे ट्रक चलाते हुए।
हमारे सभी कंट्री में, चाहे कनाडा हो गया, न्यूजीलैंड हो गया, अमेरिका हो गया, इंग्लैंड हो गया, सभी जगह हमारे ट्रक ड्राइवर भी है, बस ड्राइवर भी है, टैक्सी ड्राइवर भी, सारे हमारे इंडिया से जाके पंजाबी लोग वहाँ से बहुत दबदबा है। इनकी वजह से ही वहाँ के देश ड्राइवरी से चलते हैं। बहुत ज़्यादा काम के लिए यहाँ से जाते भी है और आते आते जाते भी रहते हैं। इसीलिए हमारे ये जो अमेरिका कर रहा है, ये गलत कर रहा है। ये ड्राइवर, एक ड्राइवर की वजह से सभी को वापस नहीं भेजना चाहिए या सभी को लाइसेंस कैंसिल नहीं करना चाहिए।
ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਡਰਾਈਵਰ ਦੇ ਹੈੱਡ ਹੋ। बता दूं वीर जी, तमाम जो ड्राइवर्स हैं वो all India motor chairman
motor के transport के ड्राइवर के chair.
मैं AIMTC driver committee का चेयरमैन हूँ जी, अमरीक सिंह मेरा नाम है।
driver committee के चेयरमैन है, अमरीक सिंह नाम है आपका। आप बताइए, चलिए।
सर, ये जो सरकार कर रही है बहुत गलत कर रही है। जब आदमी लाइसेंस बनवाता है उससे कोई ना कोई ड्राइवर हरजिंदर सिंह से गलती हुई है, मानते हैं, उसकी ये सजा थोड़ी है भी उसकी लाइफ ही खराब कर दो। आज 28 साल के आदमी की उम्र है हरजिंदर सिंह की, 45 साल की उसको सजा दे रहे हो। उसके साथ साथ हजारों पंजाबी हैं वहाँ पे और कंट्रियों के ड्राइवर भी हैं, तो उनको भी सजा दे रहे हैं। इनका कहने का मतलब ये है भी जी कोई भी जो पक्का नहीं है वहाँ, जिसके पास ग्रीन कार्ड नहीं है, जो सिटीजन है उसी को हम ड्राइवरी करने देंगे, दूसरे को नहीं देंगे। ड्राइवर एक किसी भी देश का ड्राइवर है जो सोल्जर है। जब हम ट्रक लेके चलते हैं, ट्रक में डीजल है, टैंकर में पेट्रोल है, कुछ भी है, वो एक बम है एक तरह का, गैस टैंकर है वो बम है एक तरह के। उसकी सीट पे बैठ पे गाड़ी चलानी कोई आसान बात नहीं है। जैसे आर्मी काम करती है वैसे ही ड्राइवर काम करता है। जो हरजिंदर सिंह के साथ हो रहा है उसके साथ जबरदस्ती हो रही है, किस तरीके से हो रही है ये नहीं समझ आ रही। राजनीति है उसमें, क्या हो रहा है क्या नहीं हो रहा। 45 साल की सजा, 28 साल उसकी एज है, उसको 45 साल की सजा। मैं अपने हिंदुस्तान के, इंडिया के विदेश मंत्री को रिक्वेस्ट करूंगा भी उस मुद्दे के ऊपर कुछ बोलें, अमेरिका में बात करी जाए। पता नहीं हमारे मोदी साहब का पहले डंका बजता था, अब अमेरिका क्यों नहीं सुन रहा। जबरन हो रहा है जी, उसके ऊपर जुल्म हो रहा है।
एक सवाल पूछूंगा अमरीक जी आपसे, जो एक कम्युनिटी है ड्राइवर्स की, अब जो हादसा हुआ उसमें तो ये पूरे देश में, ये दुनिया में एक मैसेज जा रहा है कि एक हिंदुस्तानी ट्रक ड्राइवर्स की वजह से, जो सिख समुदाय का है, और उसकी वजह से पूरे दुनिया के तमाम ट्रक ड्राइवर्स का लाइसेंस, वर्क परमिट ना देना, ये तो कुछ लाजमी सा नहीं लगता।
बहुत बहुत गलत है ये। एक आदमी की गलती है। अब थोड़े दिन पहले जयपुर में एक कांड हुआ था, कल होशियारपुर में हुआ है, कई सौ आदमी मर गए वहां पे। पूरी ड्राइवर कमेटी को बदनाम कर दोगे या एक धर्म को बदनाम कर दोगे? बिल्कुल।